ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਬੜਾ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਬਿੱਟੂ ਜੀ।
ਜੀ ਸੋ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਪਰਾਲੀ ਦੇ ਮੁੱਦੇ ਨੂੰ ਲੈ ਕੇ, ਜਿੱਥੇ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ। ਹਾਲਾਂਕਿ ਕਈ ਸਾਲਾਂ ਨਾਲੋਂ ਅੰਕੜੇ ਪਰਾਲੀ ਨੂੰ ਅੱਗ ਲਾਉਣ ਦੇ ਘਟੇ ਨੇ, ਪਰ ਗੁਰਦਾਸਪੁਰ ਦੇ ਵਿੱਚ ਡੀਸੀ ਨੂੰ ਮਜਬੂਰ ਹੋ ਗਏ ਖੇਤਾਂ ਦੇ ਵਿੱਚ ਉਤਰਨ ਦੇ ਲਈ ਤੇ ਅੱਗ ਬੁਝਾਉਣ ਦੇ ਲਈ ਡੀਸੀ ਤੇ ਐਸਐਸਪੀ ਖੁਦ ਮੌਕੇ ਤੇ ਪਹੁੰਚੇ ਜੀ।
ਦੇਖੋ, ਜਿਹੜਾ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਪਰਾਲੀ ਦੇ ਮਾਮਲੇ ਘਟੇ ਹੈ, ਇਹਦੇ ਵਿੱਚ ਸੱਚਾਈ ਵੀ ਹੈ। ਅੱਜ ਤੋਂ ਚਾਰ ਕੁ ਸਾਲ ਪਿਛਲੇ ਦੇ ਅੰਕੜੇ ਦੇਖੋ ਤਾਂ ਇਹ ਸੱਤਰ ਸੱਤਰ ਪਝੱਤਰ ਪਝੱਤਰ ਹਜ਼ਾਰ ਦੇ ਲਗਭਗ ਸੀ। ਪਿਛਲੇ ਸਮੇਂ ਦੇ ਦੌਰਾਨ ਇਹਨਾਂ ਦੇ ਵਿੱਚ ਕਮੀ ਤਾਂ ਆਈ ਹੈ, ਪਰ ਜਿਹੜਾ ਪ੍ਰਚਾਰ ਇਸ ਵੇਲੇ ਕੀਤਾ ਜਾ ਰਿਹਾ ਕਿ ਬਹੁਤ ਕਮੀ ਆ ਗਈ ਹੈ, ਉਹਦਾ ਮੁੱਖ ਕਾਰਨ ਇਹ ਹੈ ਕਿ ਹੜ੍ਹਾਂ ਦੇ ਝੰਬੇ ਹੋਏ ਝੋਨੇ ਨੇ ਵੱਡੇ ਪੱਧਰ ਦੇ ਉੱਤੇ ਜਿਹੜੀ ਨਮੀ ਹੈ ਉਹਨੇ ਝੋਨੇ ਤੇ ਮਾਰ ਕੀਤੀ ਹੈ। ਸਤਾਰਾਂ ਪਰਸੈਂਟ ਜਿਹੜਾ ਖਰੀਦ ਏਜੰਸੀਆਂ ਨੇ ਨਿਰਧਾਰਤ ਕੀਤੀ ਹੈ, ਉਨੀ ਨਮੀ ਨਹੀਂ ਆ ਰਹੀ, ਜਿਹਦੇ ਕਰਕੇ ਕਟਾਈ ਦਾ ਸਮਾਂ ਕੁਝ ਲੇਟ ਹੈ। ਪਰ ਇਹਦੇ ਬਾਵਜੂਦ ਫਿਰ ਵੀ ਕੁਝ ਨਾ ਕੁਝ ਅੰਕੜਿਆਂ ਦੇ ਵਿੱਚ ਕਮੀ ਨਜ਼ਰ ਆਉਂਦੀ ਨਜ਼ਰ ਆ ਰਹੀ ਹੈ। ਪਤਾ ਲੱਗਿਆ ਕਿ ਸਾਰੇ ਪਾਸੇ ਜਿੰਨੇ ਡਿਪਟੀ ਕਮਿਸ਼ਨਰ ਨੇ ਉਹਨਾਂ ਨੇ ਅੱਗੇ ਟੀਮਾਂ ਦਿੱਤੀਆਂ ਹੋਈਆਂ ਨੇ, ਤੁਸੀਂ ਜਾ ਕੇ ਕਿਸਾਨਾਂ ਨੂੰ ਜਾਗਰੂਕ ਕਰੋ। ਇਹ ਸਮੱਸਿਆ ਇਕੱਲੀ ਇੱਕ ਪਾਸੇ ਦੀ ਨਹੀਂ ਹੈ ਬਲਵਿੰਦਰ ਸਿੰਘ, ਇਹ ਸਮੱਸਿਆ ਕਈ ਪਾਸੇ ਦੀ ਹੈ। ਸਭ ਤੋਂ ਵੱਡੀ ਸਮੱਸਿਆ ਇਹਦੇ ਵਿੱਚ ਇਹ ਆਉਂਦੀ ਹੈ ਕਿ ਜਿਹੜੀਆਂ ਮਸ਼ੀਨਾਂ ਦਾ ਪ੍ਰਬੰਧ ਕੀਤਾ ਗਿਆ ਹੈ, ਉਹਨਾਂ ਮਸ਼ੀਨਾਂ ਦੀ ਗਿਣਤੀ ਅਜੇ ਵੀ ਬਹੁਤ ਘੱਟ ਹੈ। ਪਿਛਲੇ ਸਮੇਂ ਦੌਰਾਨ ਜਿਹੜੀਆਂ ਮਸ਼ੀਨਾਂ ਸਬਸਿਡੀ ਦੇ ਆਧਾਰ ਤੇ ਦਿੱਤੀਆਂ, ਉਹ ਮਸ਼ੀਨਾਂ ਚਾਰ ਚਾਰ ਥਾਵਾਂ ਤੇ ਚਲੀਆਂ ਗਈਆਂ। ਉਹਨਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕਥਿਤ ਹੇਰੀਆਂ ਫੇਰੀਆਂ ਹੋਈਆਂ। ਉਹਦੇ ਬਾਰੇ ਸਰਕਾਰ ਵੀ ਚੁੱਪ ਹੈ।
ਤੇ ਇੱਕ ਜਿਹੜੀ ਅਸਲ ਸਮੱਸਿਆ ਹੈ ਉਹਦੇ ਬਾਰੇ ਨਾ ਤਾਂ ਸਰਕਾਰ ਦਾ ਧਿਆਨ ਹੈ ਨਾ ਕਿਸੇ ਹੋਰ ਦਾ। ਉਹ ਇਹ ਕਿ ਜਿਹੜਾ ਛੋਟਾ ਤੇ ਦਰਮਿਆਨਾ ਕਿਸਾਨ ਹੈ ਉਹ ਸੌ ਸੌ ਹਾਰਸ ਪਾਵਰ ਦਾ ਟਰੈਕਟਰ ਤੇ ਇਹਦੇ ਪ੍ਰਬੰਧਨ ਵਾਲੀਆਂ ਮਸ਼ੀਨਾਂ ਨਹੀਂ ਖਰੀਦ ਸਕਦਾ। ਉਹਦੇ ਕੋਲ ਜ਼ਮੀਨ ਤਾਂ ਢਾਈ ਤਿੰਨ ਕਿੱਲੇ ਆ ਜਾਂ ਚਾਰ ਕਿੱਲੇ ਆ, ਪੰਜ ਕਿੱਲੇ ਆ, ਉਹ ਐਡੇ ਮਹਿੰਗੇ ਸੰਦ ਬਲੇਵੇਂ ਕਿੱਥੋਂ ਲਿਆਏਗਾ? ਉਹਦਾ ਕੋਈ ਨਾ ਕੋਈ ਪ੍ਰਬੰਧ ਹੋਣਾ ਚਾਹੀਦਾ। ਆਪਾਂ ਜਦੋਂ ਪ੍ਰੋਗਰਾਮਾਂ ਤੇ ਬਹਿੰਦੇ ਆ, ਬਹੁਤ ਸਾਰੇ ਕਿਸਾਨ ਭਰਾ ਆਪਾਂ ਨੂੰ ਫੋਨ ਵੀ ਕਰਦੇ ਆ ਕਿ ਜੀ ਅਸੀਂ ਬਿਲਕੁਲ ਅੱਗ ਲਾਉਣਾ ਦੇ ਹੱਕ 'ਚ ਨਹੀਂ, ਅਸੀਂ ਚਾਹੁੰਦੇ ਹਾਂ ਸਾਨੂੰ ਕੋਈ ਨਾ ਕੋਈ ਮਸ਼ੀਨ ਦਾ ਸਰਕਾਰ ਖੇਤੀਬਾੜੀ ਮਹਿਕਮਾ ਪ੍ਰਬੰਧ ਕਰਕੇ ਦੇਵੇ। ਹਾਲਾਂਕਿ ਪੰਜਾਬ ਦੇ ਖੇਤੀਬਾੜੀ ਮੰਤਰੀ ਬੜੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਬਹੁਤ ਜ਼ਿਆਦਾ ਸੁਹਿਰਦ ਸ਼ਖਸੀਅਤ ਨੇ, ਉਹ ਪਤਾ ਨਹੀਂ ਇਹਨਾਂ 'ਚ ਕਿਵੇਂ ਆ ਗਏ। ਉਹਨਾਂ ਦਾ ਸੁਭਾਅ ਲੋਕਾਂ ਦੇ ਵਿੱਚ ਵਿਚਰਨਾ ਇੱਕ ਅਲੱਗ ਕਿਸਮ ਦਾ ਹੈ। ਮੈਂ ਖੁੱਡੀਆਂ ਸਾਹਿਬ ਨੂੰ ਬੇਨਤੀ ਕਰਦਾ ਕਿ ਜੇ ਅਗਲੇ ਸਾਲ ਤੋਂ ਜਾਂ ਉਦੋਂ ਅਗਲੇ ਸਾਲ ਤੋਂ ਆਪਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਪਰਾਲੀ ਸੜਨ ਦਾ ਜ਼ੀਰੋ ਕੇਸ ਹੋਵੇ ਤਾਂ ਮਸ਼ੀਨਾਂ ਤੇ ਟਰੈਕਟਰ ਇਹ ਹਰੇਕ ਪਿੰਡ ਦੀ ਸਹਿਕਾਰੀ ਸਭਾ ਨੂੰ ਦੇ ਦਿਓ, ਘੱਟੋ ਘੱਟ ਇੱਕ ਤੇ ਵੱਧ ਤੋਂ ਵੱਧ ਉਸ ਪਿੰਡ ਦੇ ਰਕਬੇ ਦੇ ਹਿਸਾਬ ਨਾਲ, ਤਾਂ ਕਿ ਛੋਟਾ ਤੇ ਦਰਮਿਆਨਾ ਕਿਸਾਨ ਉੱਥੋਂ ਕਿਰਾਏ ਦੇ ਉੱਤੇ, ਕਿਰਾਇਆ ਵੀ ਵਾਜਬ ਰੱਖੋ, ਉਹ ਲੋਕ ਅਦਾ ਕਰ ਸਕਣ। ਤੇ ਬਹੁਤ ਸਾਰੇ ਥਾਵਾਂ ਤੇ ਅਸੀਂ ਇਹ ਵੀ ਦੇਖਿਆ ਕਿ ਜਿਹੜੇ ਵੱਡੇ ਕਿਸਾਨ ਨੇ ਉਹ ਆਪਣੇ ਨਾਲ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਦੀ ਮਦਦ ਵੀ ਕਰ ਰਹੇ ਨੇ। ਤੇ ਫਿਰ ਬਣ ਜਾਓ, ਬਹੁਤ ਸਾਰੇ ਪਿੰਡ ਨੇ ਜਿਹੜੇ ਇਸ ਖੇਤਰ ਦੇ ਵਿੱਚ ਇਨਾਮ ਲੈ ਚੁੱਕੇ ਹੈ। ਨਾਭੇ ਦੇ ਨਾਲ ਇੱਕ ਪਿੰਡ ਹੈ ਕੱਲਰ ਮਾਜਰੀ, ਉਹਨਾਂ ਨੇ ਕਦੇ ਅੱਗ ਨਹੀਂ ਲਾਈ। ਮੋਗੇ ਜ਼ਿਲ੍ਹੇ ਦਾ ਪਿੰਡ ਹੈ ਰਣਸੀ ਕਲਾਂ, ਉੱਥੋਂ ਦੇ ਸਰਪੰਚ ਸਾਹਿਬ ਨੇ ਪ੍ਰੀਤਿੰਦਰ ਸਿੰਘ, ਉਹ ਕਹਿੰਦੇ ਅਸੀਂ ਕਦੇ ਅੱਗ ਨਹੀਂ ਲਾਈ। ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਬੱਲੋ, ਉਹਨਾਂ ਨੇ ਪਿਛਲੇ ਲੰਬੇ ਸਮੇਂ ਤੋਂ ਅੱਗ ਨਹੀਂ ਲਾਈ। ਤੇ ਫਿਰ ਜਿਹੜੇ ਇਹ ਕਹਿੰਦੇ ਅਸੀਂ ਤਾਂ ਅੱਗ ਲਾਵਾਂਗੇ, ਹਟਾ ਕੇ ਦਿਖਾਓ।
ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਰਕਾਰਾਂ ਦੇ ਹੱਥ ਬਹੁਤ ਲੰਬੇ ਹੁੰਦੇ ਆ, ਆਪਾਂ ਇਸ ਗੱਲ 'ਚ ਨਾ ਪਈਏ, ਨੁਕਸਾਨ ਹੋਏਗਾ। ਜੇ ਤੁਹਾਡੇ ਲਾਲ ਐਂਟਰੀਆਂ ਕਰਤੀਆਂ ਤਾਂ ਤੁਸੀਂ ਨਾ ਜ਼ਮੀਨ ਵੇਚ ਸਕੋਗੇ, ਨਾ ਕੋਈ ਕਰਜ਼ਾ ਲੈ ਸਕੋਗੇ। ਅਸੀਂ ਹਮੇਸ਼ਾ ਕਿਸਾਨ ਦੀ ਗੱਲ ਕਰਦੇ ਹਾਂ, ਕਿਸਾਨ ਦੇ ਨਾਲ ਖੜਦੇ ਹਾਂ। ਜਿਵੇਂ ਉਹ ਕਿਹਾ ਨਾ ਕਿ ਇੱਕ ਗੀਤ ਦੇ ਵਿੱਚ ਕਿ ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ, ਰਜਾਮੰਦੀ ਕਰ ਲੋ ਨਿਬੜ ਜਾਂਦੇ ਨੇ। ਜਿੱਦ ਨਹੀਂ, ਆਪਾਂ ਰਜਾਮੰਦੀ ਦੇ ਨਾਲ ਚੱਲੀਏ, ਆਪਾਂ ਇਹਦਾ ਹੱਲ ਕਰਨਾ। ਜਿੱਦ ਕਰਨ ਵਾਸਤੇ ਹੋਰ ਮਹਿਕਮੇ ਜਾਂ ਹੋਰ ਸਿਸਟਮ ਬਹੁਤ ਨੇ। ਮੈਨੂੰ ਪੂਰਨ ਆਸ ਹੈ ਕਿ ਸਾਰੇ ਪੰਜਾਬੀ ਇਹ ਕੋਹੜ ਜਿਹੜਾ ਜਾਣ ਬੁੱਝ ਕੇ ਸਾਡੇ ਗਲ 'ਚ ਪਿਆ ਵੈ, ਪਤਾ ਨਹੀਂ ਕਿਹੜੀ ਫਲਾਈਟ ਦੇ ਉੱਤੇ ਪੰਜਾਬ ਦਾ ਧੂੰਆਂ ਦਿੱਲੀ ਪਹੁੰਚ ਜਾਂਦਾ ਹੈ, ਰਸਤੇ 'ਤੇ ਕਿਤੇ ਖੜਦਾ ਹੀ ਨਹੀਂ, ਨਾ ਅੰਬਾਲੇ ਖੜੇ, ਨਾ ਪਾਣੀਪਤ ਖੜੇ, ਨਾ ਕਰਨਾਲ ਖੜੇ, ਨਾ ਸੋਨੀਪਤ ਖੜੇ, ਲੁਧਿਆਣੇ ਤੋਂ ਚੜ੍ਹਦਾ ਸਿੱਧਾ N C R National Capital Region Delhi ਦੇ ਵਿੱਚ ਉਤਰਦਾ ਹੈ। ਇਹ ਮਿੱਤਰੋ ਪੰਜਾਬੀਓ, ਤੁਹਾਨੂੰ ਬਦਨਾਮ ਕਰਨ ਦਾ ਇੱਕ ਪੈਰ ਪੈਰ ਦੇ ਉੱਤੇ ਯਤਨ ਹੈ। ਆਪਾਂ ਇਹਦੇ ਵਿੱਚੋਂ ਬਾਹਰ ਨਿਕਲ ਕੇ ਰਲ ਕੇ ਇਹ ਕੋਹੜ ਦਾ ਹੱਲ ਕਰੀਏ ਤੇ ਤੁਸੀਂ ਸਾਰੇ ਇਹਦੇ ਭਾਈਵਾਲ ਬਣੋ। ਇਹੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਕੋਹੜ ਨੂੰ ਵੀ ਆਪਾਂ ਆਪਣੇ ਗਲ ਤੋਂ ਲਾਹ ਦਈਏ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਜਗਤਾਰ ਸਿੰਘ ਤਾਰਾ ਨੂੰ ਇੱਕ ਅਸਲੇ ਦੇ ਮਾਮਲੇ ਦੇ ਵਿੱਚੋਂ ਢਿੱਲੋਂ ਸਾਹਿਬ ਬਰੀ ਕਰ ਦਿੱਤਾ ਗਿਆ ਜੀ।
ਹਾਂ, ਇਹ ਬੜਾ ਪੁਰਾਣਾ ਮਾਮਲਾ ਹੈਗਾ। ਜਗਤਾਰ ਸਿੰਘ ਤਾਰਾ ਹੋਰੀ, ਉਹਨਾਂ ਦੇ ਉੱਤੇ ਇੱਕ ਕੇਸ ਦਰਜ ਸੀ ਪੁਰਾਣਾ, ਅਸਲਾ ਐਕਟ ਦੀ ਧਾਰਾ ਸਤਾਰਾਂ ਅਠਾਰਾਂ ਵੀਹ, ਦੋ ਹਜ਼ਾਰ ਨੌਂ ਦਾ ਇਹ ਮਾਮਲਾ ਬਲਵਿੰਦਰ ਕਿੱਥੇ ਦਰਜ ਸੀ? ਥਾਣਾ ਭੋਗਪੁਰ ਜਲੰਧਰ ਦੇ ਵਿੱਚ। ਵਧੀਕ ਸੈਸ਼ਨ ਜੱਜ ਮਾਨਯੋਗ ਰਜੀਵ ਕੁਮਾਰ ਬੇਰੀ ਦੀ ਅਦਾਲਤ ਨੇ ਇਹ ਦੋਸ਼ ਸਾਬਤ ਨਹੀਂ ਹੋਏ। ਨੌਂ ਦਾ ਕੇਸ ਆ, ਸੋਲਾਂ ਸਾਲ ਪੁਰਾਣਾ ਕੇਸ ਹੈ। ਸਰਕਾਰੀ ਧਿਰਾਂ ਨੇ ਬੜਾ ਜ਼ੋਰ ਲਾ ਲਿਆ, ਉਦੋਂ ਪੁਲਿਸ ਵਾਲਿਆਂ ਨੇ ਕੇਸ ਦਰਜ ਕਰਤਾ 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 ਕਰਤਾ। ਕਈ ਮੇਰੇ ਵਰਗੇ ਨੰਬਰ ਬਣਾਉਣ ਦੇ ਮਾਰੀ ਕਰ ਦਿੱਤੇ।
ਪਰ ਇਹ ਕੇਸ ਸਾਬਤ ਨਹੀਂ ਹੋਇਆ। ਇਹ ਸਾਬਤ ਨਾ ਹੋਣ ਦੀ ਸੂਰਤ ਵਿੱਚ ਮਾਨਯੋਗ ਰਾਜੀਵ ਬੇਰੀ ਸਾਹਿਬ ਦੀ ਅਦਾਲਤ ਨੇ ਜਗਤਾਰ ਸਿੰਘ ਤਾਰਾ ਨੂੰ ਬਾਇੱਜ਼ਤ ਬਰੀ ਕਰਤਾ। ਕੀ ਪੰਜਾਬ ਪੁਲਿਸ ਦੇ ਮੁਖੀ ਗੌਰਵ ਯਾਦਵ ਸਾਹਿਬ ਉਹ ਪੁਲਿਸ ਟੀਮ ਦੀ ਜਵਾਬ ਤਲਬੀ ਕਰਨਗੇ ਜਿਨ੍ਹਾਂ ਨੇ ਇਹ ਕੇਸ ਦਰਜ ਕੀਤਾ ਸੀ? ਹੋ ਸਕਦਾ ਉਹਨਾਂ ਚੋਂ ਤਾਂ ਬਹੁਤ ਸਾਰੇ ਸੇਵਾ ਮੁਕਤ ਹੋ ਗਏ ਹੋਣ। ਅਸੀਂ ਪਿੱਛੇ ਵੀ ਦੇਖਿਆ, ਹੁਣ ਵੀ ਦੇਖ ਰਹੇ ਹਾਂ, ਇਹ ਕੇਸ ਦਰਜ ਕਰਨ ਦੀ ਸੂਚੀ ਬਹੁਤ ਲੰਬੀ ਕਰਦੇ ਆ, ਪਰ ਸਾਬਤ ਕਰਨ ਦੀ ਸੂਚੀ ਚਿੜੀ ਦੇ ਪਹੁੰਚੇ ਜਿੱਡੀ ਹੈ। ਇਹ ਕੇਸ ਇਸ ਕਰਕੇ ਸਾਬਤ ਨਹੀਂ ਹੋਇਆ ਤੇ ਇਹਦਾ ਹੁਣ ਜਵਾਬ ਸੰਬੰਧਿਤ ਏਜੰਸੀ ਕੀ ਦੇਵੇਗੀ? ਜੀ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਜੇ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪ੍ਰੈਸ ਨੂੰ ਸੰਬੋਧਨ ਕਰਦੇ ਨੇ ਤੇ ਜਿੱਥੇ ਉਹਨਾਂ ਵੱਲੋਂ ਪਰਾਲੀ ਦੇ ਮੁੱਦੇ ਨੂੰ ਲੈ ਕੇ ਕੇਂਦਰ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ ਨੇ ਜੀ।
ਦੇਖੋ, ਜਿਹੜੀ ਅੱਜ ਮੀਟਿੰਗ ਹੋਈ ਹੈ, ਇਹਦੇ ਵਿੱਚ ਬਹੁਤ ਵਿਸਥਾਰ ਦੇ ਵਿੱਚ ਤਾਂ ਬਹੁਤ ਸਾਰੀਆਂ ਮੁੱਦਿਆਂ ਦੇ ਉੱਤੇ ਮੈਂ ਪਹਿਲਾਂ ਬੋਲ ਚੁੱਕਿਆ। ਇਹ ਪਰਾਲੀ ਵਾਲਾ ਮੁੱਦਾ ਜਿਹੜਾ, ਇਹਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਸੁਹਿਰਦਤਾ ਤੇ ਸ਼ਿੱਦਤ ਦੇ ਨਾਲ ਲਿਆ। ਜੇ ਝੋਨਾ ਪੰਜਾਬ ਪੈਦਾ ਕਰਦਾ ਹੈ ਤਾਂ ਕੋਈ ਆਪਣੇ ਲਈ ਨਹੀਂ ਕਰਦਾ। ਪੰਜਾਬੀਆਂ ਦੀ ਤਾਂ ਝੋਨਾ ਖੁਰਾਕ ਹੀ ਨਹੀਂ। ਠੀਕ ਹੈ, ਵਿਆਹ ਬੂਹਾਂ ਦੇ ਉੱਤੇ ਕਦੇ ਬਰੇ ਛਮਾਹੀ ਆਪਾਂ ਚਾਰ ਚਮਚੇ ਚੌਲਾਂ ਦੇ ਖਾ ਵੀ ਲੈਂਦੇ ਹਾਂ। ਅੱਜ ਤੋਂ ਤੀਹ ਸਾਲ ਪੁਰਾਣਾ ਜਾਓ, ਮੈਨੂੰ ਇੱਧਰਲਾ ਤਾਂ ਪਤਾ ਨਹੀਂ, ਜੇ ਸਾਡੇ ਮਾਲਵੇ ਦੇ ਵਿੱਚ ਖਾਸ ਕਰ ਮਾਨਸਾ, ਬਠਿੰਡਾ, ਬਰਨਾਲਾ, ਮੁਕਤਸਰ ਇਹ ਏਰੀਏ ਦੇ ਵਿੱਚ ਕਿਸੇ ਦੇ ਘਰੇ ਅਖੰਡ ਪਾਠ ਸਾਹਿਬ ਹੁੰਦਾ ਸੀ ਤਾਂ ਉਹ ਲੋਕ ਚੌਲਾਂ ਦਾ ਕੜਾਹਾ ਕੱਢਦੇ ਤੇ ਬੱਚਿਆਂ ਨੂੰ ਬੁਲਾਉਂਦੇ, ਸਕੂਲ ਦੇ ਵਿੱਚ ਸੱਦਾ ਦਿੱਤਾ ਜਾਂਦਾ ਕਿ ਜੀ ਘੰਟਾ ਕੁ ਬੱਚਿਆਂ ਨੂੰ ਭੇਜੋ, ਸਾਡੇ ਘਰ ਦੇ ਵਿੱਚ ਬੱਚਿਆਂ ਵਾਸਤੇ ਚੌਲ ਬਣੇ ਨੇ। ਉਹ ਗੁੜ ਦੇ ਵਿੱਚ ਬਣੇ ਹੋਏ ਚੌਲਾਂ ਦਾ ਵੀ ਆਪਣਾ ਹੀ ਸਵਾਦ ਹੁੰਦਾ ਸੀ ਤੇ ਲੋਕ ਬੱਚੇ ਬੜੇ ਸਵਾਦ ਨਾਲ ਉਹਨਾਂ ਚੌਲਾਂ ਨੂੰ ਛਕਦੇ। ਇਹ ਸਾਡੀ ਖੁਰਾਕ ਤਾਂ ਹੈ ਨਹੀਂ, ਤੇ ਕਿਉਂਕਿ ਇਹ ਤੇ ਐਮਐਸਪੀ ਹੈ, ਬਹੁਤ ਲੰਬਾ ਚੱਲ ਜਾਏਗਾ ਜੇ ਮੈਂ ਇਸ ਗੱਲ ਤੇ ਜਾਵਾਂ ਕਿ ਨਰਮਾ ਕਪਾਹ ਕਿਉਂ ਖਤਮ ਹੋਇਆ। ਉਹਦੇ ਵਾਸਤੇ ਇੱਕੋ ਗੱਲ ਕਹਾਂ ਕਿ ਅਫਸਰਸ਼ਾਹੀ, ਸਿਆਸਤਦਾਨ, ਕੰਪਨੀਆਂ, ਨਕਲੀ ਬੀਜ ਆਏ ਤੇ ਕਿਹਨੇ ਨਾ ਰੋਕੇ? ਨਕਲੀ ਕੀੜੇ ਮਾਰ ਦਵਾਈਆਂ ਆਈਆਂ, ਕਿਹਨੇ ਰੋਕਣਾ ਸੀ? ਕੋਈ ਸਮਾਂ ਹੁੰਦਾ ਸੀ, ਖਾਸ ਕਰ ਬਠਿੰਡਾ, ਮੁਕਤਸਰ, ਸੰਗਰੂਰ, ਬਰਨਾਲਾ, ਤਪਾ, ਮਾਨਸਾ, ਇਹ ਖੇਤਰ ਦੇ ਜਿਹੜੇ ਟਰੱਕ ਯੂਨੀਅਨ ਸੀ, ਭੁੱਚੋ ਮੰਡੀ, ਬਠਿੰਡਾ, ਉਹ ਇਸੇ ਕਰਕੇ ਕਾਮਯਾਬ ਹੁੰਦੀਆਂ ਸੀ ਕਿ ਟਰੱਕ ਦਾ ਮਹੀਨੇ ਦੇ ਵਿੱਚ ਇੱਕ ਗੇੜਾ ਗੱਠਾਂ ਦਾ ਬੰਬੇ ਦਾ ਲੱਗ ਜਾਂਦਾ ਸੀ। ਉਹ ਕਿਹਨੇ ਰਗੜਿਆ? ਤੇ ਲੋਕਾਂ ਨੇ ਉਹਨੂੰ ਛੱਡ ਕੇ ਤੇ ਕਣਕ ਝੋਨੇ ਦੇ ਚੱਕਰ 'ਚ ਆ ਗਏ, ਕਿਉਂਕਿ ਐਮਐਸਪੀ ਹੈ। ਕਿਸਾਨ ਅੱਜ ਵੀ ਚਾਹੁੰਦਾ ਹੈ ਕਿ ਮੈਂ ਇਹ ਤੋਂ ਖਹਿੜਾ ਛਡਾਵਾਂ, ਪਰ ਕਰਨਾ ਕਿਹਨੇ ਹੈ? ਅੱਜ ਤੱਕ ਪੰਜਾਬ ਦੀ ਸਰਕਾਰ ਦੀ ਖੇਤੀ ਨੀਤੀ ਨਹੀਂ ਲਾਗੂ ਹੋਈ। ਦੋ ਹਜ਼ਾਰ ਬਾਈ ਤੋਂ ਢੰਡੋਰਾ ਪਿੱਟਿਆ ਵਾ, ਖੇਤੀ ਨੀਤੀ, ਖੇਤੀ ਨੀਤੀ, ਖੇਤੀ ਨੀਤੀ। ਨਾ ਭਾਰਤ ਦੇ ਵਿੱਚ ਸਾਨੂੰ ਐਡਵਾਂਸ ਦੱਸਿਆ ਜਾਂਦਾ ਹੈ ਕਿ ਕਿਹੜੀ ਡਿਮਾਂਡ ਹੈ, ਉਹਦੇ ਮੁਤਾਬਕ ਫਸਲ ਪੈਦਾ ਕਰੋ। ਇੱਥੇ ਫਿਰ ਕੀ ਹੁੰਦਾ? ਇੱਕ ਸਾਲ ਜੇ ਕਿਸੇ ਫਸਲ ਦਾ ਭਾਅ ਚੜ੍ਹ ਜੇ, ਸਾਰਾ ਕਿਸਾਨ ਉਹਦੇ ਪਿੱਛੇ ਪੈ ਜਾਂਦਾ ਹੈ। ਅੱਜ ਕੱਲ੍ਹ ਕੁਝ ਜਾਗਰੂਕਤਾ ਕਾਰਨ ਫਰਕ ਵੀ ਪਿਆ। ਮਸਲਨ ਆਲੂ ਪੈਦਾ ਕਰਨ ਵਾਲੇ ਪਾਸੇ ਵੀ ਕਿਸਾਨ ਬਹੁਤ ਜਾਂਦਾ ਹੈ। ਜਿਨ੍ਹਾਂ ਲੋਕਾਂ ਨੂੰ ਪਤਾ ਆਲੂ ਦੀ ਫਸਲ ਬਾਰੇ, ਬਹੁਤ ਸਾਰੇ ਸਿਆਣਪ ਵਾਲੇ ਕਿਸਾਨਾਂ ਦੀ ਕੋਈ ਕਮੀ ਨਹੀਂ, ਪਰ ਕਈ ਵਾਰ ਇੱਥੇ ਵੀ ਆਇਆ ਕਿ ਧਾਰਮਿਕ ਸਥਾਨਾਂ ਦੇ ਬਾਹਰ ਵੀ ਲਿਖ ਕੇ ਲਾ ਦਿੱਤਾ ਜਾਂਦਾ ਹੈ, ਇੱਥੇ ਆਲੂ ਦਾਨ ਕਰਨੇ ਮਨਾ ਹਨ। ਭਾਵ ਜੇ ਇਸ ਮੁਲਕ ਦੇ ਵਿੱਚ ਕਿਸੇ ਚੀਜ਼ ਦੀ ਮੰਗ ਦੇ ਮੁਤਾਬਕ ਫਸਲਾਂ ਪੈਦਾ ਕੀਤੀਆਂ ਜਾਣ, ਜੇ ਤੁਸੀਂ ਵਾਜਬ ਭਾਅ ਦਿਓ, ਕਿਸਾਨ ਮੱਕੀ ਗੰਨੇ ਵੱਲ ਵੀ ਜਾਂਦਾ ਹੈ, ਜਦੋਂ ਨੱਕ ਮੁੜਦਾ ਉਹ ਫੇਰ ਵਾਪਸ ਆਉਂਦਾ ਹੈ।
ਜੇ ਤੁਸੀਂ ਉਹਨਾਂ ਨੂੰ ਬਦਲਵੀਆਂ ਫਸਲਾਂ ਦਾ ਇਹ ਭਰੋਸਾ ਦੇ ਦਿਓ ਕਿ ਅਸੀਂ ਚੱਕਾਂਗੇ ਔਰ ਮੰਗ ਦੇ ਮੁਤਾਬਕ ਇਹ ਸਾਰਾ ਕੁਝ ਕਰਦੇ ਹੋ, ਪਰ ਅਫਸੋਸ ਇੱਥੇ ਸਾਡੇ ਮੁਲਕ ਦੇ ਵਿੱਚ ਰਿਵਾਜ ਹੈ, ਕਿਸਾਨ ਹੈ ਭਾਈ ਲਾਲੋ ਦੇ ਕੁਲ ਚੋਂ, ਤੇ ਮਦਦ ਕਿਹਦੀ ਹੁੰਦੀ ਹੈ? ਮਲਕ ਭਾਗੂਆਂ ਦੀ। ਤੇ ਜਿੱਦਣ ਇਸ ਮੁਲਕ ਦੇ ਵਿੱਚ ਭਾਈ ਲਾਲੋਆਂ ਦਾ ਰਾਜ ਆ ਗਿਆ, ਭਾਈ ਲਾਲੋ ਨੂੰ ਤਰਜੀਹ ਦੇਣੀ ਸ਼ੁਰੂ ਕਰਤੀ, ਆ ਸਾਰੀਆਂ ਸਮੱਸਿਆਵਾਂ ਦਾ ਹੱਲ ਆਪਣੇ ਆਪ ਹੀ ਹੋ ਜਾਏਗਾ। ਸੋ ਇਸ ਕਰਕੇ ਤੁਸੀਂ ਠੀਕ ਕਹਿ ਰਹੇ ਹੋ। ਸੋ ਇਸ ਵੇਲੇ ਬਹੁਤ ਜ਼ਰੂਰਤ ਹੈ ਫਸਲਾਂ ਦੇ ਵਿੱਚ ਤਬਦੀਲੀ ਕਰਨ ਦੀ, ਕਿਸਾਨਾਂ ਨੂੰ ਵੀ ਉਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਸਾਹਿਬ, ਜਿਹੜੇ ਗੱਡੀਆਂ ਮੋਡੀਫਾਈ ਕਰਾਉਣ ਲੱਗੇ ਸੀ ਤੇ ਪੰਜਾਬ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ, ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ, ਤੇ ਹੁਣ ਹਾਈ ਕੋਰਟ ਵੱਲੋਂ ਡੀਜੀਪੀ ਤੇ ਹੋਰ ਨਾਲ ਅਧਿਕਾਰੀਆਂ ਦੀ ਤਨਖਾਹ ਕੱਟੀ ਗਈ ਥੋੜੀ ਥੋੜੀ ਜੀ।
ਬਲਵਿੰਦਰ ਸਿੰਘ, ਇਹ ਜੁਰਮਾਨਾ ਹੋਇਆ, ਡੀਜੀਪੀ ਸਮੇਤ ਜੁਰਮਾਨਾ ਹੋਇਆ, ਤੇ ਜੁਰਮਾਨਾ ਪੰਜ ਪੈਸੇ ਦਾ ਜਾਂ ਪੰਜ ਲੱਖ ਦਾ। ਇਹ ਕੋਈ ਕੁਲਫੀ ਖਾਣ ਵਾਸਤੇ ਨਹੀਂ ਹੋਇਆ ਕਿ ਇਹਨਾਂ ਨੂੰ ਕਹਿਤਾ ਕਿ ਇੰਨੇ ਪੈਸੇ ਦੇ ਦਿਓ, ਸਜ਼ਾ ਦੇ ਤੌਰ ਤੇ ਜੁਰਮਾਨਾ ਹੋਇਆ। ਇਹਨੂੰ ਕੋਈ ਮੰਨੇ ਜਾਂ ਨਾ ਮੰਨੇ। ਇੱਥੇ ਸੜਕਾਂ ਦੇ ਉੱਤੇ ਕਿੰਨੇ ਸਾਲ ਹੋ ਗਏ ਜੀ, ਆ ਜਿਹੜਾ ਪੀਟਰ ਰੇੜਿਆਂ ਵਾਲਾ ਏ, ਉਹ ਘੜੁੱਕੇ ਜੇ ਚੱਲਦੇ ਨੇ, ਕਦੋਂ ਦੇ ਸ਼ੁਰੂ ਹੋਏ ਨੇ? ਉੱਨੀ ਸੌ ਸਤੱਤਰ ਤੋਂ। ਪੰਜਾਬ ਦੇ ਵਿੱਚ ਸਰਕਾਰ ਹੁੰਦੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਸਰਦਾਰ ਸੁਖਦੇਵ ਸਿੰਘ ਢੀਂਡਸਾ ਉਹਦੇ ਵਿੱਚ ਟਰਾਂਸਪੋਰਟ ਮੰਤਰੀ ਸੀ। ਕਈ ਥਾਵਾਂ ਤੇ ਇਹਨਾਂ ਨੂੰ ਘੜੁੱਕੇ, ਕਈ ਥਾਵਾਂ ਦੇ ਉੱਤੇ ਢੀਂਡਸਾ ਟਰਾਂਸਪੋਰਟ ਵੀ ਕਹਿੰਦੇ ਆ, ਕਿ ਉਹਨਾਂ ਦੇ ਮੰਤਰੀ ਹੋਣ ਵੇਲੇ ਇਹ ਸ਼ੁਰੂ ਹੋਇਆ ਸੀ। ਇਹ ਵੀ ਆਪਣੇ ਆਪ ਦੇ ਵਿੱਚ, ਤੇ ਇੱਥੇ ਐ ਨਹੀਂ ਪਤਾ ਲੱਗਦਾ ਕਿ ਸੜਕ ਤੇ ਦੂਰੋਂ ਐਂ ਲੱਗਦਾ ਕਿ ਫਲਾਨਾ ਵਾਹਨ ਆ ਰਿਹਾ, ਜਦੋਂ ਨੇੜੇ ਜੇ ਆਉਂਦਾ ਕੁਝ ਹੋਰ ਹੀ ਨਿਕਲਦਾ। ਇਸ ਮਾਮਲੇ ਦੇ ਵਿੱਚ ਜਦੋਂ ਅਦਾਲਤਾਂ ਸਖਤ ਹੋਈਆਂ, ਉਹਨਾਂ ਨੇ ਸਟੇਟ ਟਰਾਂਸਪੋਰਟ ਵਿਭਾਗ ਦੇ ਕੁਝ ਅਧਿਕਾਰੀ ਤੇ ਡੀਜੀਪੀ ਕਹਿੰਦੇ ਆ ਉਹਨਾਂ ਦੇ ਉੱਤੇ ਜੁਰਮਾਨਾ ਲਾਇਆ ਹੈ।
ਜੁਰਮਾਨਾ ਲਾਉਣਾ ਵੀ ਇੱਕ ਸਜ਼ਾ ਹੈ ਜੇ ਬੰਦਾ ਉਹਨੂੰ ਮੰਨੇ, ਤੇ ਜੇ ਬੇਸ਼ਰਮੀ ਉਧਾਰਨੀ ਹੈ ਫਿਰ ਤਾਂ ਕੋਈ ਮਤਲਬ ਨਹੀਂ। ਪਰ ਇਹ ਜੁਰਮਾਨਾ ਲਾ ਦੇਣਾ, ਕਹਿੰਦੇ ਦੋ ਲੱਖ ਹੁਣ ਲਾਇਆ, ਲੱਖ ਪਹਿਲਾਂ ਲਾਇਆ ਸੀ, ਤਿੰਨ ਲੱਖ ਰੁਪਈਆ ਇਹ ਜੁਰਮਾਨਾ ਹੋ ਗਿਆ। ਜਿਨ੍ਹਾਂ ਜਿਨ੍ਹਾਂ ਤੇ ਲੱਗਿਆ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਉਹਨਾਂ ਨੇ ਆਪਣੀ ਕਾਰਗੁਜ਼ਾਰੀ ਪਿਛਲੇ ਸਮੇਂ ਵਿੱਚ ਉਹ ਤਰੀਕੇ ਦੀ ਨਹੀਂ ਕੀਤੀ ਜੋ ਬਣਦੀ ਸੀ, ਉਹਨਾਂ ਨੇ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਕੀਤੀ ਹੈ।
ਜੀ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ, ਸਾਬਕਾ ਡੀਆਈਜੀ ਮੁਸਤਫਾ ਦੇ ਪੁੱਤਰ ਦੀ ਮੌਤ ਹੋ ਗਈ ਸੀ, ਉਹਨਾਂ ਵੀਡੀਓ ਜਾਰੀ ਕੀਤੀ ਗਈ ਸੀ। ਹੁਣ ਅਖੀਲ ਅਖਤਰ ਦਾ ਮੋਬਾਈਲ ਬਰਾਮਦ ਕਰ ਲਿਆ ਗਿਆ ਜੀ।
ਇਹ ਸਾਬਕਾ ਡੀਜੀਪੀ ਨੇ ਮੁਹੰਮਦ ਮੁਸਤਫਾ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਬੜੀ ਚੜ੍ਹਾਈ ਹੁੰਦੀ ਸੀ, ਇਹਨਾਂ ਨੂੰ ਤਾਂ ਡੀਜੀਪੀ ਲਾਉਣ ਲੱਗੇ ਸੀ, ਰੌਲਾ ਪੈ ਗਿਆ। ਇਹਨਾਂ ਦੇ ਘਰੋਂ ਬੀਬੀ ਜੀ, ਬੀਬੀ ਰਜੀਆ ਸੁਲਤਾਨਾ, ਉਹ ਵੀ ਕਹਿੰਦੇ ਚੀਫ ਪਾਰਲੀਮੈਂਟਰੀ ਸੈਕਟਰੀ ਭਾ ਮੰਤਰੀ ਸੀ, ਤਾਂ ਇਹਨਾਂ ਦਾ ਜਿਹੜਾ ਬੇਟਾ ਸੀ ਸ਼ਕੀਲ ਅਖਤਰ, ਭੇਦ ਭਰੇ ਹਾਲਤਾਂ ਦੇ ਵਿੱਚ ਉਹਦੀ ਮੌਤ ਹੋਈ ਹੈ, ਉਹਦੀ ਪੜਤਾਲ ਹੋ ਰਹੀ ਹੈ। ਜਿਹੜੀ ਗੱਲ ਹੁਣ ਨਿਕਲ ਕੇ ਸਾਹਮਣੇ ਆਈ ਹੈ, ਉਹ ਕਹਿੰਦੇ ਕਿ ਸ਼ਕੀਲ ਅਖਤਰ ਦਾ ਫੋਨ ਮਿਲ ਗਿਆ, ਉਹ ਫੋਨ ਦੀ ਹੁਣ ਫੋਰੈਂਸਿਕ ਜਾਂਚ ਕੀਤੀ ਜਾ ਰਹੀ ਹੈ। ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਤੇ ਪਰਦੇ ਪਏ ਹੁੰਦੇ ਆ ਨਾ ਬਲਵਿੰਦਰ, ਆ ਜਿਹੜੇ ਟੈਲੀਫੋਨ ਨੇ ਨਾ, ਉਹ ਫਿਰ ਪਰਦੇ ਵੀ ਚੱਕ ਦਿੰਦੇ ਨੇ
ਜੀ।
ਤੇ ਇਹਦੇ ਅਕੀਲ ਅਖਤਰ ਦੇ ਫੋਨ ਦੀ ਜਦੋਂ ਹੁਣ ਫੋਰੈਂਸਿਕ ਸੰਬੰਧਿਤ ਏਜੰਸੀ ਜਾਂਚ ਕਰੇਗੀ ਤਾਂ ਉਮੀਦ ਹੈ ਕਿ ਇਹਦੇ ਵਿੱਚ ਬਹੁਤ ਸਾਰੇ ਖੁਲਾਸੇ ਹੋਣ ਦੀ ਸੰਭਾਵਨਾ ਨੂੰ ਰੱਦ ਨਹੀਂ ਕੀਤਾ ਜਾ ਸਕਦਾ।
ਜੀ ਢਿੱਲੋਂ ਸਾਹਿਬ, ਸਮਾਂ ਥੋੜਾ ਤੇ ਥੋੜੀ ਖਬਰ ਲਵਾਂਗੇ ਜੀ। ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜੀ ਮਨਜਿੰਦਰ ਸਿੰਘ ਲਾਲਪੁਰਾ ਨੂੰ ਹਾਈ ਕੋਰਟ ਤੋਂ ਅੱਜ ਰਾਹਤ ਨਹੀਂ ਮਿਲੀ ਹੈ ਜੀ।
ਆ ਬਿਲਕੁਲ ਹੈਗਾ, ਉਹਨਾਂ ਨੂੰ ਚਾਰ ਸਾਲ ਦੀ ਸਜ਼ਾ ਹੋਈ ਵੀ ਹੈ, ਉਹਨਾਂ ਨੂੰ ਨਾ ਪਹਿਲਾਂ ਰਾਹਤ ਮਿਲੀ ਹੈ ਨਾ ਹੁਣ ਮਿਲੀ ਹੈ। ਤੇ ਉਹਦੇ ਮਾਮਲੇ ਦੇ ਵਿੱਚ ਉਹਨਾਂ ਨੇ ਬਿਲਕੁਲ ਸਪਸ਼ਟ ਸ਼ਬਦਾਂ ਦੇ ਵਿੱਚ ਮਾਨਯੋਗ ਅਦਾਲਤ ਨੇ ਇਹਦੇ ਵਿੱਚ ਕਿਹਾ ਹੈਗਾ ਕਿ ਇਹਨਾਂ ਨੂੰ ਕਿਸੇ ਕਿਸਮ ਦੀ ਕੋਈ ਰਾਹਤ ਨਹੀਂ, ਇਹਨੂੰ ਚਾਰ ਸਾਲ ਦੀ ਸਜ਼ਾ ਹੋਈ। ਪੰਜਾਬ ਵਿਧਾਨ ਸਭਾ ਇਹਨੂੰ ਬਚਾ ਰਹੀ ਹੈ, ਆਮ ਤੌਰ ਤੇ ਜੇ ਚਾਰ ਸਾਲ ਦੀ ਸਜ਼ਾ ਹੋ ਜੇ, ਉਹਦੀ ਜਿਹੜੀ ਵਿਧਾਨ ਸਭਾ ਦੀ ਮੈਂਬਰੀ ਆ ਉਹ ਨਾਲ ਦੀ ਨਾਲ ਖਾਰਜ ਹੋ ਜਾਂਦੀ ਹੈ। ਸਾਡੇ ਕੋਲੇ ਸਾਬਕਾ ਸਪੀਕਰ ਕਾਂਗਰਸ ਪਾਰਟੀ ਦੇ ਸੰਬੰਧਿਤ ਰਾਣਾ ਕੇਪੀ ਸਿੰਘ ਨਾਲ ਗੱਲ ਹੋਈ ਸੀ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਇਹ ਨਾਲ ਦੀ ਨਾਲ ਹੋਣੀ ਚਾਹੀਦੀ ਹੈ, ਪਰ ਪੰਜਾਬ ਵਿਧਾਨ ਸਭਾ ਦਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਉਹ ਕਿਉਂ ਇਹਨੂੰ, ਤੇ ਜਿਹੜੇ ਦੂਜਿਆਂ ਵਾਸਤੇ ਬਹੁਤ ਇਮਾਨਦਾਰ ਤੇ ਪਤਾ ਨਹੀਂ ਕਿਹੜੇ ਕਿਹੜੇ ਤਖੱਲਸ ਲਾ ਕੇ ਆਉਂਦੇ ਸੀ, ਇਹੋ ਜਿਹੇ ਥਾਵਾਂ ਤੇ ਆ ਕੇ ਲੋਕਾਂ ਦੀਆਂ ਨਜ਼ਰਾਂ ਵਿੱਚ ਉਹ ਕਥਿਤ ਰੂਪ ਦੇ ਵਿੱਚ ਫੇਲ ਨਜ਼ਰ ਆ ਰਹੇ ਨੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਢਿੱਲੋਂ ਸਾਹਿਬ ਆਨੀ ਹੈ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਨਾਲ ਹਾਜ਼ਰ।